ਗੁਰਿੰਦਰਪਾਲ ਸਿੰਘ ਜੀ ਗੋਰਾ, ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਦੀ ਸਮੁੱਚੀ ਮੈਨੇਜਮੈਂਟ, ਪ੍ਰਚਾਰਕ ਸਾਹਿਬਾਨਾਂ ਵੱਲੋਂ ਆਪ ਜੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਪ੍ਰਚਾਰਕ ਦਾ ਭਾਵ ਹੈ ਕਿ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸਿੰਘ ਜੀ ਸਵੇਰੇ ਸ਼ਾਮ ਹੁਕਮਨਾਮਾ ਲੈਂਦੇ ਨੇ ਔਰ ਆਪ ਜੀ ਸੰਗਤਾਂ ਨੂੰ ਰਹਿਤ ਮਰਿਆਦਾ ਤੋਂ ਜਾਣੂ ਕਰਵਾਉਂਦੇ ਨੇ, ਗੁਰ ਇਤਿਹਾਸ ਚੱਪਾ ਕੀਤੀ ਹੈ। ਪ੍ਰਚਾਰਕ ਦਾ ਮਤਲਬ ਹੈ ਕਿ ਤੁਸਾਂ ਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ, ਬੱਚਿਆਂ ਨੂੰ ਜਿਹੜੇ ਕੇਸ ਕਟਾਉਂਦੇ ਨੇ, ਰਿਸ਼ਤੇਦਾਰਾਂ ਨੂੰ, ਆਂਢੀਆਂ ਗੁਆਂਢੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕੇਸ ਰੱਖਣੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ, ਇਹ ਬਹੁਤ ਵੱਡੀ ਆਪ ਜੀ ਦੇ ਅੱਜ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਉਣਾ, ਇਹ ਸਤਿਗੁਰਾਂ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਹਾਨੂੰ ਸੇਵਾ ਦਿੱਤੀ ਹੈ। ਸੋ ਇੱਥੇ ਅੰਮ੍ਰਿਤ ਸੰਚਾਰ ਦੀ ਹੁਣ ਸੰਪੂਰਨਤਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਵੰਡੀ ਜਾ ਰਹੀ ਹੈ। ਦੋ ਕੁ ਮਿੰਟ ਵਾਸਤੇ, ਕਿਉਂਕਿ ਸਾਹਿਬਾਨ ਆਪ ਜੀ ਸੰਗਤਾਂ ਦੇ ਦਰਸ਼ਨ ਕਰਨਗੇ। ਕਿਸੇ ਦੇ ਨਾਮ ਦੇ ਨਾਲ ਸਿੰਘ ਜਾਂ ਕੌਰ ਪਦ ਨਾ ਲੱਗਦਾ ਹੋਵੇ, ਉਹ ਭਾਈ ਆਪਣਾ ਨਾਮ ਆ ਕੇ ਦੱਸ ਕੇ ਅੱਗੇ ਸਿੰਘ ਔਰ ਕੌਰ ਜ਼ਰੂਰ ਲਗਵਾਵੇ, ਕਿਉਂਕਿ ਅੰਮ੍ਰਿਤ ਛਕਣ ਤੋਂ ਬਾਅਦ ਹਰ ਇੱਕ ਦੇ ਨਾਮ ਦੇ ਨਾਲ ਸਿੰਘ ਔਰ ਕੌਰ ਲੱਗਣਾ ਜ਼ਰੂਰੀ ਹੈ। ਸੋ ਇੱਥੇ ਅੰਮ੍ਰਿਤ ਸੰਚਾਰ ਦੀ ਸੰਪੂਰਨ।
ਫਤਿਹ ਦੀ ਸਾਂਝ ਪਾਈਏ ਕੋ ਰਸਨਾ ਬਾਂਝੀ ਨਾ ਰਹੇ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਭਾਗਾਂ ਵਾਲਿਓ, ਕਲਗੀਧਰ ਪਾਤਸ਼ਾਹ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ, ਖਾਲਸੇ ਨੂੰ ਨਵਾਂ ਜੀਵਨ ਦਿੱਤਾ। ਭਰੇ ਪੰਡਾਲ ਵਿੱਚੋਂ ਪੰਜਾਂ ਦੇ ਸਿਰ ਮੰਗ ਕੇ ਇੱਕ ਇੱਕ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਉਹਨਾਂ ਦੇ ਸੀਸ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਸ਼ੁਭ ਦਿਹਾੜੇ ਤੇ ਕਿੰਨੇ ਲੋਕਾਂ ਨੇ ਅੰਮ੍ਰਿਤ ਛਕਿਆ ਔਰ ਕੀ ਅੱਜ ਦਾ ਦਿਨ ਵਡਭਾਗਾ ਕਿੰਨਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸੇ ਦਾ ਜਨਮ ਦਿਹਾੜਾ, ਕੱਲ੍ਹ ਨੂੰ ਵਿਸਾਖੀ ਵਾਲੇ ਦਿਨ ਜੋ ਸੋਲਾਂ ਸੌ ਨੜਿਨਵੇਂ ਵਿੱਚ ਕਲਗੀਧਰ ਪਾਤਸ਼ਾਹ ਨੇ ਖਾਲਸੇ ਦਾ ਨਵਾਂ ਇੱਕ ਜੀਵਨ ਦੇ ਕੇ ਖਾਲਸੇ ਨੂੰ ਖਾਲਸੇ ਦੀ ਸਥਾਪਨਾ ਕੀਤੀ ਸੀ। ਅੱਜ ਉਸ ਦਿਨ ਨੂੰ ਸਮਰਪਿਤ ਇੱਕ ਦਿਨ ਪਹਿਲਾਂ ਗੁਰਦੁਆਰਾ ਇਤਿਹਾਸਕ ਕੰਧ ਸਾਹਿਬ ਬਟਾਲਾ ਵਿਖੇ ਪੰਜ ਪਿਆਰੇ ਸਾਹਿਬਾਨ ਅਕਾਲ ਤਖਤ ਸਾਹਿਬ ਤੋਂ ਆ ਕੇ ਉਹਨਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਅੱਜ ਦੋ ਸੌ ਛੱਬੀ ਪ੍ਰਾਣੀਆਂ ਨੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ ਤੇ ਉਸ ਅੰਮ੍ਰਿਤ ਦੇ ਤਿਆਰ ਹੋਏ ਬਾਟੇ ਚੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ, ਸਮੁੱਚੀ ਨਾਨਕ ਨਾਮ ਲੇਵਾ ਬਟਾਲੇ ਦੀ ਸੰਗਤ ਵੱਲੋਂ, ਆਪਣੇ ਮੈਨੇਜਰ ਸਾਹਿਬਾਨ ਵੱਲੋਂ ਧੰਨਵਾਦ ਵੀ ਕਰਦਾ ਔਰ ਵਧਾਈ ਵੀ ਦੇਣਾ। ਸਾਰੀ ਸੰਗਤ ਦਾ ਬਹੁਤ ਧੰਨਵਾਦ, ਸਾਰੀ ਸੰਗਤ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਗਦੀਸ਼।
ਜਗਦੀਸ਼, ਕੀ ਕਹਿਣਾ ਚਾਹੋਗੇ ਅੱਜ ਅ, ਤੁਸੀਂ ਅ, ਅੰਮ੍ਰਿਤਧਾਰੀ ਹੋਏ ਹੋ?
ਅਸੀਂ ਅੱਜ ਅੰਮ੍ਰਿਤ ਛਕਿਆ ਤੇ ਬਹੁਤ ਵਧੀਆ ਲੱਗਿਆ ਗੁਰੂ ਘਰ ਆ ਕੇ। ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਪੁੱਤ ਬਣੇ ਹਾਂ। ਅਸੀਂ ਸਿੱਖ ਅੰਮ੍ਰਿਤ ਛਕਿਆ ਆ ਤੇ ਬਹੁਤ ਵਧੀਆ ਲੱਗਿਆ।
ਠੀਕ।